ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆਈਆਂ ਵੀਰੇ ਕੋਲੇ, ਦੋ ਵੈੜਾਂ ਨੇ ਵੀਰਿਓ ਚੰਗੇ ਰਿਕਾਰਡ ਵਾਲੀਆਂ, ਇੱਕ ਤਾਜੀ ਸੂਈ ਆ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ। ਹਾਂ,
ਸਭ ਤੋਂ ਪਹਿਲਾਂ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ Kuljinder Dairy Farm ਵੇਖਣ ਵਾਲਿਆਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਵੀਰ ਜੀ?
ਵਧੀਆ ਵੀਰੇ ਵਧੀਆ। ਨਾਮ ਦੱਸੋ ਵੀਰੇ ਆਪਣਾ।
ਨਾਮ ਵੀਰ ਜੀ ਹਰਬੰਸ ਸਿੰਘ, ਪਿੰਡ ਬਲ ਕਲਾਂ, ਹਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਹੈ 98158
ਤਾਂ ਫੋਨ ਨੰਬਰ ਵੀਰੇ ਦੱਸੀ। ਹਾਂਜੀ, ਠੀਕ ਹੈ ਜੀ।
97676। ਹਾਂਜੀ
ਤਾਂ ਵੀਰੇ ਆਪਣੀ ਪਹਿਲੀ ਵੀਡੀਓ ਆ ਗਈ ਹਨਾ, ਤਾਂ ਚੰਗੀਆਂ ਵੈੜਾਂ ਆ ਗਈਆਂ ਕੋਲੇ।
ਹਾਂਜੀ ਵੀਰ ਜੀ, ਪਹਿਲੀ ਹਾਂਜੀ ਵੀਰ ਜੀ, ਚੰਗੀਆਂ ਵੈੜਾਂ ਆਈਆਂ, ਵੱਛੀਆਂ 4-5 ਸੀਗੀਆਂ, ਦੋ ਸੇਲ ਹੋ ਗਈਆਂ ਜੇ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਤੇ ਮੈਂ ਕਿਹਾ ਆਪਣਾ ਭਰਾ ਚਲੋ ਛੋਟਾ ਬਣਾਉਂਦਾ ਤੇ ਅਸੀਂ ਵੀ ਮਾਲ ਇਦਾਂ ਲੈ ਜਾਂਦੇ ਵਪਾਰੀ ਭਰਾ ਹੀ।
ਬਿਲਕੁਲ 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 ਵੀਰੇ।
ਹਾਂਜੀ, ਹੋਰ ਤੁਸੀਂ ਸੁਣਾਓ? ਬਾਕੀ
ਤਾਂ ਵਧੀਆ ਵੀਰੇ ਵਧੀਆ। ਤਾਂ ਬਾਕੀ ਬੇਨਤੀ ਹੈ ਵੀਰਾਂ ਨੂੰ ਕਿ ਵੀਰਿਓ ਵੀਡੀਓ ਐਂਡ ਤਾਈਂ ਵੇਖ ਲਿਓ, ਰੇਟ ਵੀਰ ਦਾ ਜਾਇਜ਼ ਆ। ਤਾਂ ਬਾਕੀ ਵੀਰੋ ਲੰਮੇ ਸਮੇਂ ਤੋਂ ਕੰਮ ਆ ਵੀਰ ਉਹਨਾਂ ਦਾ ਵਪਾਰ ਦਾ, ਸਾਫ ਸੁਥਰਾ ਵਾ। ਤਾਂ ਬਾਕੀ ਵੀਰੋ ਵੀਡੀਓ ਪਹਿਲੀ ਆ, ਰੇਟ ਜਾਇਜ਼ ਹੋਣਗੇ। ਤਾਂ ਵੀਰੇ ਕਰੀਏ ਸ਼ੁਰੂ, ਇਹਨਾਂ ਬਾਰੇ ਦੱਸੀਏ ਹਨਾ।
ਠੀਕ ਹੈ ਵੀਰ ਜੀ।
ਪਹਿਲੇ ਨੰਬਰ ਵਾਲੀ ਇਹਦੇ ਬਾਰੇ ਦੱਸੀ ਵੀਰੇ।
ਇਹ ਦੂਜਾ ਸੂਆ ਵੱਛੀ ਸੂਈ ਜੇ, ਮਗਰ ਵੱਛੀ ਤੀਜਾ ਦਿਨ ਜੇ, 14, ਹਾਂਜੀ 14 ਕਿਲੋ ਬੋਲਾ ਹੈਗਾ ਜੀ।
ਸੂਈ ਆ, ਠੀਕ ਆ ਜੀ। ਵੱਛੀ ਆ ਗਈ ਮਗਰ ਵੀਰੇ, 14 ਕਿਲੋ ਸਟਾਰਟਿੰਗ ਆ।
ਹਾਂਜੀ, ਸਟਾਰਟਿੰਗ ਹੈ ਜੀ।
ਠੀਕ ਆ ਜੀ। ਤਾਂ ਮਗਰ ਵੱਛੀ ਆ ਗਈ ਹਨਾ ਜੀ।
ਹਾਂਜੀ, ਵੱਛੀ 20 ਕਿਲੋ ਦੁੱਧ ਪਾ ਦੇਗੀ।
ਵੱਛੀ ਵੀ ਚੰਗੇ ਸੀਮਨ ਦਾ ਬੱਚਾ ਪਾਇਆ ਇਹਨੇ।
ਹਾਂਜੀ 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 ਹਾਂਜੀ
ਤਾਂ ਵੇਖੋ ਵੀਰੇ ਵੱਡੀ ਵੈੜ ਆ ਗਈ ਆ, ਤਾਜੀ ਸੂਈ ਆ, ਚੰਗੇ ਰਿਕਾਰਡ ਵਾਲੀ ਆ। ਬਾਕੀ ਨਾੜਾਂ ਨੂੜਾਂ ਹਵਾਨੇ ਤੇ ਚੈੱਕ ਕਰ ਲਓ, ਥਣ ਵਧੀਆ ਚਵਾਈ ਵਾਲਾ। ਵੀਰੇ ਇੱਕਦਮ ਬਰੀਡ ਆ, ਫਿਰ ਦੁੱਧ ਚੰਗਾ ਚਵਾਜੂ ਵੈੜ ਇਹ
ਵਧੀਆ ਜੀ। ਹਾਂਜੀ ਹਾਂਜੀ ਜੀ, 20 ਕਿਲੋ ਦੁੱਧ ਵੱਛੀ ਪਵਾਏਗੀ।
20 ਕਿਲੋ ਚਵਾਜੂ ਹਨਾ ਜੀ।
ਹਾਂ, ਪਹਿਲਾਂ ਨੇ 16 17 ਕਿਲੋ ਪਾਇਆ।
ਠੀਕ ਆ ਜੀ। ਤਾਂ ਵੇਖੋ ਵੀਰੇ ਦੂਜਾ ਸੂਆ ਆ ਗਿਆ, ਪਹਿਲਾਂ ਦਾ ਚੰਗਾ ਰਿਕਾਰਡ ਆ। ਬਾਕੀ ਵੀਰੇ ਥੱਲਿਓਂ ਐ ਕਲਾਵੇ ਕਲੂਵੇ ਪਾਏ ਆ ਵੈੜ ਨੇ, ਥੱਬੇ ਸੁੱਬੇ ਲਾਏ ਪੂਰੇ। ਤਾਂ ਫੁੱਲ ਬਰੀਡ ਵੈੜ ਆ ਗਈ ਆ, ਤਾਂ ਚੰਗੇ ਰਿਕਾਰਡ ਵਾਲੀ। ਬਾਕੀ ਵੀਰੇ ਥਣ ਲੱਗ ਕੇ ਤੋਂ ਚੈੱਕ ਕਰ ਲਿਓ, ਐ ਗੁਲਾਬੀ ਥਣ ਆ ਗਿਆ। ਠੀਕ ਹੈ ਜੀ। ਘੁਮਾ ਲਓ ਵੀਰੇ। ਐ ਚਵਾਈ ਇੱਕ ਨੰਬਰ ਵੀਰੇ।
ਹਾਂਜੀ ਵੀਰ ਜੀ, ਇੱਕ ਨੰਬਰ ਚਵਾਈ ਕੋਈ।
ਠੀਕ ਹੈ ਜੀ। ਤਾਂ ਵੇਖੋ ਵੀਰੇ ਮਗਰ ਵੀ ਇਹਦੇ ਵੱਛੀ ਆ ਗਈ ਆ, ਲੇਵਾ ਵੀ ਬੜਾ ਸ਼ਾਨਦਾਰ ਲੱਗਿਆ।
ਵੇਖੋ ਜੀ ਵੀਰ ਜੀ, ਠੰਡੀ ਧੀਰੀ, ਕੋਈ ਗੱਲ ਨਹੀਂ ਬਾਤ ਨਹੀਂ, ਜਿੱਦਾਂ ਮਰਜ਼ੀ ਵੀਰ ਜੀ।
ਠੀਕ ਸੀ ਸਲਾਗ ਆ ਗਈ ਹਨਾ ਜੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਂਦੇ। ਬਹੁਤ ਸੋਹਣੀ ਸੁਨੱਖੀ ਵੈੜ ਆ। ਤਾਂ ਬਾਕੀ ਵੀਰੇ ਇੱਕ ਵਾਰੀ ਨਾੜਾਂ ਨੂੜਾਂ ਹਵਾਨੇ ਤੋਂ ਚੈੱਕ ਕਰ ਲਓ ਤੇ ਗਿੱਠ ਗਿੱਠ ਤੇ ਥਣ ਆ ਗਿਆ ਹਨਾ ਜੀ।
ਹਾਂਜੀ ਹਾਂਜੀ,
ਚੰਗੀ ਟੋਪ ਕਲਾਸ ਵੈੜ ਆ ਜੀ। ਤਾਂ ਵੀਰੇ ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ ਵੈੜ ਦੀ, ਬਰੀਡ ਆ ਜੀ। ਵੀਰੇ ਮੁੱਲ ਇਹਦਾ?
ਮੁੱਲ ਵੀਰ ਜੀ ਵੱਛੀ ਦੇ ਤਾਂ 75,000 ਦੀ ਆ,
ਬਿਲਕੁਲ ਵੀਰੇ,
70 ਦੀ ਦੇ ਦਈਏ।
ਕੀ ਬਾਤ ਆ। ਠੀਕ ਹੈ ਵੀਰੇ, ਕਰ ਦਿਓ ਉਹ 'ਚੋਂ ਵੀ ਛੋਟ ਛੱਪਾ ਹਨਾ ਜੀ।
ਕੋਈ ਫੋਨ ਲਾਵੇਗਾ ਕੋਈ ਨਹੀਂ ਕਰ ਲਾਂਗੇ
ਹਾਂ ਨਾ 68,000 ਦੀ ਵੀਰੇ, ਦੋ ਛੱਡ ਕੋਈ ਨਾ। ਠੀਕ ਹੈ ਜੀ, ਕੋਈ ਫੋਨ ਲਾ ਲੇ।
ਜਿੱਦਾਂ ਕਹੋ। ਬਿਲਕੁਲ ਜੀ, ਬਿਲਕੁਲ
ਤਾਂ ਵੇਖੋ ਵੀਰੇ ਰੇਟ ਤੁਸੀਂ ਚੈੱਕ ਕਰ ਹੀ ਲਿਆ, ਕੋਈ 80 85 ਵਾਲਾ ਨਹੀਂ ਆ। 68,000 ਦੀ ਵੀਰ ਕਹਿੰਦਾ ਵੈੜ ਹੋ ਜੂ, ਮਗਰ ਵੀ ਵੱਛੀ ਆ ਗਈ ਆ, ਫੁੱਲ ਬਰੀਡ ਆ ਵੀਰਿਓ।
ਤੇ ਲੇਵਾ ਲੂਆ ਬਹੁਤ ਸ਼ਾਨਦਾਰ ਲੱਗਿਆ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ, ਹਨਾ ਵੀਰੇ?
ਹੋ ਜਾਏਗਾ।
ਠੀਕ ਆ ਜੀ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ ਵੈੜ।
ਦੂਜੇ ਨੰਬਰ ਤੇ ਵੀ ਜੀ ਆ ਗਈ ਗੇਅਰ ਗ੍ਰਾਈਂਡਰ ਜੀ।
ਗੇੜ ਜੀ ਗੱਬਣ ਆ ਵੀਰੇ?
ਇਹ ਗੱਭਣ ਵੀ ਜੀ।
ਠੀਕ ਆ ਜੀ। ਤਾਂ ਵੀਰੇ ਕਿਵੇਂ ਵੱਡੇ ਪੱਲੇ 'ਚ ਆ ਗਈ ਆ ਇਹ?
ਠੰਡੀ ਧੀਰੀ। ਹਾਂਜੀ ਹਾਂਜੀ, ਵੱਡੇ ਪੱਲੇ 'ਚ ਬੈਠ ਜੇ।
ਇਹ ਦੂਸਰਾ ਸੂਆ ਆ ਗਿਆ।
ਨਹੀਂ, ਸੂਆ ਪਹਿਲਾ ਹੀ।
ਕਿਆ ਬਾਤ ਹੈ, ਥਣ ਬੜਾ ਸਪੈਸ਼ਲ ਲੱਗਿਆ ਨੂੰ, ਮਈਆਂ ਵਾਲਾ ਥਣ ਆ ਗਿਆ ਹਨਾ ਜੀ।
ਮਈਆਂ ਵਾਲਾ ਥਾਂ ਜੀ।
ਦਿਨ ਕਿੰਨੇ ਲੈ ਜੂ ਵੀਰੇ?
ਇਹ ਵੀਰੇ ਹਫਤਾ ਲੈ ਜਾਏਗੀ।
ਇੱਕ ਹਫ਼ਤਾ ਲੈ ਜੂ।
ਹਾਂਜੀ, ਠੰਡੀ ਧੀਰੀ, ਜਿੱਥੇ ਮਰਜ਼ੀ ਹੱਥ ਲਾਓ।
ਕਿਆ ਬਾਤ ਹੈ। ਵੇਖੋ ਵੀਰੇ, ਇਹੋ ਜਿਹਾ ਬਹੁਤ ਘੱਟ ਪਸ਼ੂ ਵੇਖਣ ਨੂੰ ਮਿਲਦਾ ਵਾ।
ਹਾਂਜੀ, ਜਿੱਦਾਂ ਮਰਜ਼ੀ। ਲੜਾਂ ਬਣਾ ਵੱਛੀ ਦੀਆਂ।
ਸੀਲ ਸਲੱਗ ਤੇ ਪਿਓਰ ਸਾਹੀਵਾਲ ਚ ਆ ਗਈ ਹਨਾ ਜੀ।
ਬਿਲਕੁਲ ਜੀ,
ਤਾਂ ਸੀਲ ਸਲੱਗ ਆ।
ਬਿਲਕੁਲ ਠੰਡੀ ਧੀਰੀ ਗੱਲ।
ਤੋਰਿਓ ਵੀਰੇ, ਲੰਮੀ ਤੋਰਿਓ ਇਹਨੂੰ। ਕਿੰਨਾ ਦੁੱਧ ਦੱਸਿਆ ਵੀਰੇ ਇਹਨੇ ਪਹਿਲੇ ਸੂਏ ਦਾ?
ਵੀਰੇ ਇਹ ਪਹਿਲਣ ਪਲੂਣ ਹੀ ਆ ਵੱਛੀ ਜੀ।
ਅੱਛਾ, ਪਹਿਲਣ ਪਲੂਣ ਆ ਗਈ ਆ ਇਹ।
ਹਾਂ, ਪਲੂਣ ਪਲੂਣ ਵੱਛੀ।
ਅੱਛਾ, ਸੂਆ ਹੀ ਪਹਿਲਾ ਸੂਣੀ ਆ। ਤਾਂ ਥਣ ਬੜਾ ਸਪੈਸ਼ਲ ਕੱਢਿਆ ਇਹਨੇ ਫਿਰ।
ਪਹਿਲਾ ਪਹਿਲਾ ਜੀ, ਦੰਦਾਂ 'ਚ ਪੱਕ ਗਈ, ਦੰਦਾਂ 'ਚ ਪੱਕ ਗਈ ਜੀ।
ਅੱਛਾ ਜੀ,
ਹਾਂਜੀ,
ਦੁੱਧ ਫਿਰ ਚੰਗਾ ਚਵਾਜੂ ਵੀਰੇ ਹਨਾ।
ਦੁੱਧ ਚੰਗਾ ਚਵਾ ਜਾਏਗੀ ਵੱਛੀ, 17-18 ਕਿਲੋ ਦੁੱਧ ਚਵਾ ਜਾਏਗੀ ਵੱਛੀ,
ਉਹ ਵੱਡੀ ਵੈੜ ਆ। ਤਾਂ ਬਾਕੀ ਵੀਰੇ ਦੁੱਧ ਇਹਦਾ ਜਿੰਨਾ ਵੀ ਹੋਊਗਾ, ਹੋਊ ਮਈਆਂ ਵਰਗਾ ਹਨਾ ਜੀ, ਚਿੱਟਾ ਦੁੱਧ ਹੋਊਗਾ।
ਚਿੱਟਾ ਦੁੱਧ ਹੋਏਗਾ ਮਈਆਂ। ਤੇ ਜਿੰਨਾਂ ਦੇ ਘਰੋਂ ਲਈ ਉਹਨਾਂ ਕੋਲ ਸਾਰਾ ਮਾਲ ਇਹੋ ਜੀ,
ਠੀਕ ਆ ਜੀ। ਤਾਂ ਵੇਖੋ ਵੀਰਿਓ, ਫੈਂਟ ਦੀ ਵੀ ਚੰਗੀ ਮਾਲਕ ਹੋਊਗੀ, ਚੰਗੀ ਵੈੜ, ਵੱਡੀ ਕੱਦ ਕਾਠ ਵਾਲੀ ਆ। ਤਾਂ ਬਹੁਤ ਘੱਟ ਪਸ਼ੂ ਇਹੋ ਜਿਹਾ ਵੇਖਣ ਨੂੰ ਮਿਲਦਾ, ਠੰਡਾ ਸੀਲ, ਸਾਹੀਵਾਲ ਚ ਫੁੱਲ ਕੱਦ ਵਜਨ।
ਜਿੱਦਾਂ ਮਰਜ਼ੀ ਵੇਖੋ ਜੀ, ਹੱਥ ਲਾਓ, ਜਿੱਦਾਂ ਮਰਜ਼ੀ ਲਾਓ।
ਠੀਕ ਹੈ ਜੀ, ਬਿਲਕੁਲ
ਹਾਂਜੀ, ਜੋ ਮਰਜ਼ੀ ਬਹਿ ਲਓ, ਇੱਧਰ ਕਰ ਲਓ, ਉੱਧਰ ਕਰ ਲਓ।
ਬਿਲਕੁਲ, ਕਿਆ ਬਾਤ ਹੈ। ਥਣ ਵੀ ਚੰਗਾ ਸਪੈਸ਼ਲ ਚਵਾਈ ਵਾਲਾ ਆ ਗਿਆ ਜੀ।
ਬਿਲਕੁਲ ਜੀ।
ਤਾਂ ਵੀਰੇ ਕਿਵੇਂ ਇੱਕ ਹਫ਼ਤਾ ਖੜਦੀ ਆ, ਹੁਣ ਇਹਦਾ ਮੁੱਲ ਕੀ ਕਰ ਲੈਣਾ?
ਫਿਰ ਵੈੜ ਤੇ ਇਹ ਤੇ ਸਮਝ ਲਓ ਮੱਝ ਹੀ ਆ ਜੀ ਇੱਕ ਹਿਸਾਬ ਦੀ।
ਬਿਲਕੁਲ, ਇਹ ਲੱਲੀ ਕਿਸੇ ਨੇ ਮੱਝ ਖਰੀਦ ਲਈ, ਇੱਕ ਬਰਾਬਰ ਆ ਵੀਰੇ।
ਹਾਂਜੀ, ਇੱਕ ਮੱਝ ਲੈ ਲਈ ਜਾਂ ਇਹ ਲੈ ਲਈ, ਇੱਕ ਬਰਾਬਰ ਆ ਜੀ।
ਹਾਂ, ਇਹਦਾ ਇਹ ਆ ਕਿ 100% ਗਾਰੰਟੀ ਹੁੰਦੀ ਆ, ਇਹਨੇ ਸੂੰਦਿਆਂ ਤੱਕ ਵੀ ਦੁੱਧ ਦੇਈ ਜਾਣਾ, ਭੱਜਣਾ ਨਹੀਂ ਹਨਾ ਜੀ।
ਦੁੱਧ ਦੇਈ ਜਾਣਾ ਜੀ। ਨਾ ਜੀ ਨਾ ਜੀ, ਇਹ ਬਹੁਤ ਘੱਟ ਲੱਭਦੀ ਆ ਜੀ ਇਹ ਜੀ।
ਤਾਂ ਬਾਕੀ ਦੁੱਧ ਵੀ ਚੰਗਾ ਮੰਨਿਆ ਜਾਂਦਾ ਇਹਨਾਂ ਦਾ ਹਨਾ ਜੀ।
ਹਾਂਜੀ,
ਤੇ ਕਿੰਨੇ ਦੀ ਵੀਰੇ ਹੋ ਜੂ? ਹਾਂ ਨਾ।
ਵੱਛੀ ਦੇ ਵਿੱਚ ਤਾਂ 75,000 ਦਾ ਹੱਕ ਰੱਖੀ ਵੀ ਦਿੰਦੀ ਹੈ,
ਹਾਂਜੀ ਬਿਲਕੁਲ, ਕੋਈ ਸ਼ੱਕ ਨਹੀਂ।
70 ਦੀ ਦੇ ਦਾਂਗੇ,
ਇਹਦੇ ਦੋ ਹੀ ਛੱਡ ਦਿਓ, 68 ਦੀ ਹਾਂ ਨਾ ਹਨਾ ਜੀ।
68 ਦੀ ਕਰ ਕਰ ਦਾਂਗੇ ਜੀ।
ਤਾਂ ਵੇਖੋ ਵੀਰੇ, ਰੇਟ ਤੁਸੀਂ ਵੀਰ ਦਾ ਚੈੱਕ ਕਰ ਹੀ ਲਿਆ। ਬਾਕੀ ਵੱਡੇ ਪੱਲੇ ਜਾਂ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਤੁਹਾਨੂੰ ਪਸੰਦ ਜ਼ਰੂਰ ਪਸ਼ੂ ਆਉਣਗੇ। ਵੀਰ ਕੋਲੇ ਦੋ ਵੈੜਾਂ ਨੇ, ਦੋ ਦੀਆਂ ਦੋ ਚੰਗੀਆਂ ਟੌਪ ਕਲਾਸ ਨੇ। ਤਾਂ ਬਾਕੀ ਵੀਰੇ ਚਾਰੂ ਚੂਰੂ ਆ ਹਨਾ, ਤਾਂ ਦੁੱਧ ਵੀ ਚਾਰੂ ਨੇ ਭਰਨਾ ਹਨਾ ਜੀ।
ਬਿਲਕੁਲ ਜੀ ਬਿਲਕੁਲ, ਚਾਰੂ ਜੋ ਮਰਜ਼ੀ ਕਰੋ। ਹਾਂਜੀ ਬਿਲਕੁਲ,
ਤਾਂ ਥਣ ਥੁਣ ਵੀ ਐਂ ਗੁਲਾਬੀ ਆ ਗਿਆ ਵੀਰੇ, ਉਹ ਚਵਾਈ ਵਾਲਾ। ਤਾਂ ਵੀਰੇ ਜੇ ਕੋਈ ਜੋੜਾ ਹੀ ਪਾਲੂਗਾ ਤਾਂ ਫਿਰ ਮਾਨਤਾਨ ਕਰਦੀ ਹਨਾ, ਛੋੜ ਛੱਪਾ ਕਰ ਦਿਓ ਜੋੜੇ 'ਚ।
ਕਰ ਦਾਂਗੇ ਮਾਨਤਾ, ਕਰ ਦਾਂਗੇ ਜੀ, ਕਰ ਦਾਂਗੇ।
ਠੀਕ ਆ ਜੀ।
ਹਾਂਜੀ, ਕਰ।
ਤਾਂ ਵੇਖੋ ਵੀਰੇ, ਪਹਿਲੀ ਵੀਡੀਓ ਹੀ ਵੀਰ ਦੀ, ਰੇਟ ਵੀਰ ਦਾ ਜਾਇਜ਼ ਆ। ਵੱਡੀਆਂ ਵੈੜਾਂ ਕੱਦ ਕਾਠ ਵਾਲੀਆਂ, ਇੱਕ ਸੂਈ ਆ ਗਈ, ਇੱਕ ਗੱਬਣ ਆ ਗਈ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਤਾਂ ਬਾਕੀ ਇਹੋ ਬੇਨਤੀ ਆ ਵੀਰਾਂ ਨੂੰ, ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਆਪਣਾ ਫਿਰ ਦੱਸ ਦੀ ਮਾੜਾ ਜਿਹਾ, ਪਿੰਡ ਦੱਸ ਦੀ।
ਪਿੰਡ ਬੱਲ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ, ਮਜੀਠੇ ਲਾਗੋਂ ਵੀ ਪੈ ਜਾਂਦਾ, ਫਤਿਹਗੜ੍ਹ ਚੂੜੀਆਂ ਵਾਲੀ ਸਾਈਡ ਤੋਂ ਵੀ ਪੈ ਜਾਂਦਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਫੋਨ ਨੰਬਰ ਵੀਰੇ ਦੱਸ ਦੀ।
9815897676।
ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ।